ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਬਣਾਵਾਂਗੇ ਹੈਲਦੀ ਤੇ ਟੇਸਟੀ ਦਾਲ ਪਾਲਕ। ਜੇ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਦਾਲ ਪਾਲਕ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੈਲਦੀ ਤੇ ਟੇਸਟੀ ਦਾਲ ਪਾਲਕ। ਸਭ ਤੋਂ ਪਹਿਲਾਂ ਦਾਲ ਪਾਲਕ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਟੋਰੀ ਚਨੇ ਦੀ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ 1 ਘੰਟਾ ਪਹਿਲਾਂ ਹੀ ਭਿਗੋ ਕੇ ਰੱਖ ਦਿੱਤਾ ਹੋਇਆ ਸੀ, ਤਾਂ ਜੋ ਇਹ ਹਲਕੀ ਜਿਹੀ ਸੌਫਟ ਹੋ ਜਾਵੇ। ਤੇ ਜਿਹੜੀ ਦਾਲ ਹੈਗੀ ਹੈ ਫੁੱਲ ਵੀ ਚੁੱਕੀ ਹੈ ਤੇ ਸੌਫਟ ਵੀ ਹੋ ਗਈ ਹੈ। ਤੇ ਹੁਣ ਕੁੱਕਰ ਦੇ ਵਿੱਚ ਇਹ ਦਾਲ ਪਾ ਲਵਾਂਗੇ। ਤੇ ਦਾਲ ਸਾਰੀ ਦੇਖੋ ਇੱਥੇ ਮੈਂ ਕੁੱਕਰ ਦੇ ਵਿੱਚ ਪਾ ਲਿੱਤੀ ਹੈ। ਤੇ ਨਾਲ ਹੀ ਇਸ ਦੇ ਹੁਣ ਮੈਂ ਪਾਵਾਂਗੀ 2 ਗਲਾਸ ਪਾਣੀ ਦੇ। ਤੇ 2 ਗਲਾਸ ਪਾਣੀ ਦੇ ਵੀ ਤੁਸੀਂ ਦੇਖੋ ਇੱਥੇ ਮੈਂ ਪਾ ਦਿੱਤੇ ਨੇ। 2 ਗਲਾਸ ਤੋਂ ਜ਼ਿਆਦਾ ਆਪਾਂ ਇੱਥੇ ਪਾਣੀ ਦਾ ਇਸਤੇਮਾਲ ਨਹੀਂ ਕਰਨਾ, ਜ਼ਰੂਰਤ ਪਈ ਤਾਂ ਆਪਾਂ ਬਾਅਦ ਵਿੱਚੋਂ ਪਾਣੀ ਦਾ ਇਸਤੇਮਾਲ ਕਰ ਲਵਾਂਗੇ। ਤੇ ਹੁਣ ਇਸ ਦੇ ਵਿੱਚ ਪਾ ਰਹੀ ਹਾਂ ਮੈਂ ਅੱਧਾ ਚਮਚ ਨਮਕ ਦਾ ਤੇ ਨਾਲ ਹੀ ਇੱਥੇ ਪਾਵਾਂਗੀ ਮੈਂ ਅੱਧਾ ਚਮਚ ਹਲਦੀ ਦਾ। ਦੋਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਤੁਸੀਂ ਦੇਖੋ ਇੱਥੇ ਦੋਨੋਂ ਹੀ ਚੀਜ਼ਾਂ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਨੇ। ਤੇ ਹੁਣ ਕੁੱਕਰ ਦਾ ਢੱਕਣ ਲਗਾ ਕੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਦੋ ਵਿਸਲ ਆਉਣ ਤੱਕ ਇਸ ਨੂੰ ਪਕਾ ਲੈਣਾ ਹੈ। ਤੇ ਮੀਡੀਅਮ ਟੂ ਹਾਈ ਫਲੇਮ ਤੇ ਦੋ ਵਿਸਲ ਜਦੋਂ ਤੱਕ ਆਉਣਗੀਆਂ, ਉਦੋਂ ਤੱਕ ਆਪਾਂ ਦੂਜੀ ਤਿਆਰੀ ਵੀ ਕਰ ਲੈਂਦੇ ਹਾਂ। ਇੱਥੇ ਮੈਂ ਪਾਲਕ ਲੈ ਲਿੱਤੀ ਹੈ ਤੇ ਪਾਲਕ ਨੂੰ ਇਸ ਤਰੀਕੇ ਦੇ ਨਾਲ ਦੇਖੋ ਇਸ ਦੇ ਪੱਤੇ ਅਲੱਗ ਕਰ ਲਿੱਤੇ ਨੇ ਤੇ ਇਸ ਨੂੰ ਚੰਗੀ ਤਰ੍ਹਾਂ ਧੋ ਵੀ ਲਿੱਤਾ ਹੋਇਆ। ਸਾਰੀ ਹੀ ਪਾਲਕ ਜਿਹੜੀ ਹੈਗੀ ਇੱਥੇ ਮੈਂ ਧੋ ਕੇ ਰੱਖ ਲਿੱਤੀ ਹੈ। ਇਹ 250 ਗ੍ਰਾਮ ਪਾਲਕ ਹੈਗੀ ਹੈ। ਤੇ ਹੁਣ ਇਸ ਪਾਲਕ ਦੀ ਆਪਾਂ ਕਟਿੰਗ ਕਰਨੀ ਸ਼ੁਰੂ ਕਰਾਂਗੇ। ਤੇ ਇਸ ਤਰੀਕੇ ਦੇ ਨਾਲ ਪਾਲਕ ਦੀ ਕਟਿੰਗ ਕਰਨੀ ਮੈਂ ਸ਼ੁਰੂ ਕਰ ਰਹੀ ਹਾਂ। ਪਾਲਕ ਨੂੰ ਆਪਾਂ ਇਸ ਤਰ੍ਹਾਂ ਲੱਛਿਆਂ ਦੇ ਵਿੱਚ ਕੱਟ ਲੈਣਾ ਹੈ। ਤੇ ਤੁਸੀਂ ਦੇਖੋ ਇਸ ਤਰੀਕੇ ਦੇ ਨਾਲ ਪਾਲਕ ਨੂੰ ਮੈਂ ਲੱਛਿਆਂ ਦੇ ਵਿੱਚ ਕੱਟ ਲਿੱਤਾ ਹੈ। ਤੇ ਸਾਰੀ ਹੀ ਜਿਹੜੀ ਪਾਲਕ ਹੈਗੀ ਹੈ ਮੈਂ ਕੱਟ ਕੇ ਰੱਖ ਲਿੱਤੀ ਹੋਈ ਹੈ। ਇਹ ਦੇਖੋ ਸਾਰੀ ਹੀ ਪਾਲਕ ਜਿਹੜੀ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਕੱਟੀ ਜਾ ਚੁੱਕੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਪਾਲਕ ਕੱਟ ਲਿੱਤੀ ਹੈ। ਪਾਲਕ ਨੂੰ ਬਹੁਤ ਜ਼ਿਆਦਾ ਆਪਾਂ ਮੋਟਾ-ਮੋਟਾ ਨਹੀਂ ਕੱਟਣਾ, ਇਸੇ ਤਰੀਕੇ ਦੇ ਨਾਲ ਹੀ ਸਾਰੀ ਪਾਲਕ ਕੱਟਣੀ ਹੈ। ਤੇ ਹੁਣ ਆਪਾਂ ਦਾਲ ਨੂੰ ਵੀ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਦੋ ਵਿਸਲ ਆ ਗਈਆਂ ਹੋਈਆਂ ਨੇ ਤੇ ਹੁਣ ਕੁੱਕਰ ਦਾ ਢੱਕਣ ਖੋਲ੍ਹ ਕੇ ਚੈੱਕ ਕਰਦੇ ਹਾਂ। ਤੇ ਦਾਲ ਦੇਖੋ ਜਿਹੜੀ ਕਾਫੀ ਹੱਦ ਤੱਕ ਗਲ ਚੁੱਕੀ ਹੈ, ਮਤਲਬ ਕਿ ਇਹ 70% ਤੱਕ ਦਾਲ ਜਿਹੜੀ ਹੈਗੀ ਹੈ ਗਲ ਚੁੱਕੀ ਹੋਈ ਹੈ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਚੈੱਕ ਕਰ ਲਵਾਂਗੇ। ਤੇ ਦਾਲ ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ ਉਨੀ ਕੁ ਹੀ ਆਪਾਂ ਪਕਾ ਲਿੱਤੀ ਹੋਈ ਏ। ਤੇ ਹੁਣ ਆਪਾਂ ਇੱਕ ਸਾਈਡ ਤੇ ਇੱਕ ਬਰਤਨ ਦੇ ਵਿੱਚ 2 ਵੱਡੇ ਚਮਚ ਸਰ੍ਹੋਂ ਦਾ ਤੇਲ ਪਾ ਲਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ। ਹੁਣ ਇਸ ਦੇ ਵਿੱਚ 1 ਚਮਚ ਜੀਰਾ ਪਾ ਦਿੱਤਾ ਹੈ, ਨਾਲ ਹੀ ਇੱਕ tejpatta ਪਾ ਦਿੱਤਾ ਹੈ।
ਤੇ ਹੁਣ ਇਸ ਨੂੰ ਆਪਾਂ ਤੜਕਣ ਦਵਾਂਗੇ। ਜਿਵੇਂ ਹੀ ਇਹ ਤੜਕ ਗਿਆ ਤੇ ਇਸ ਦੇ ਵਿੱਚ ਮੈਂ ਲਸਣ ਤੇ ਅਦਰਕ ਦੋਨੋਂ ਹੀ ਚੀਜ਼ਾਂ ਬਰੀਕ ਬਰੀਕ ਕੱਟ ਕੇ ਪਾ ਲਿੱਤੀਆਂ ਨੇ। ਤੇ ਲਸਣ ਅਦਰਕ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਤੇ ਤੁਸੀਂ ਦੇਖੋ, ਇੱਥੇ ਜਿਹੜਾ ਲਸਣ ਅਦਰਕ ਹੈਗਾ ਲਾਈਟ ਬਰਾਊਨ ਹੋ ਗਿਆ ਹੋਇਆ, ਬਹੁਤ ਜ਼ਿਆਦਾ ਇਸ ਦਾ ਕਲਰ ਚੇਂਜ ਨਹੀਂ ਕਰਨਾ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਵੱਡਾ ਪਿਆਜ਼ ਬਰੀਕ ਬਰੀਕ ਕੱਟ ਕੇ ਪਾ ਦਿੱਤਾ ਹੈ। ਤੇ ਪਿਆਜ਼ ਨੂੰ ਹੁਣ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਤੇ ਪਿਆਜ਼ ਦੇ ਨਾਲ ਹੀ ਇੱਥੇ ਮੈਂ ਇੱਕ ਚਮਚ ਬੇਸਨ ਦਾ ਵੀ ਇਸਤੇਮਾਲ ਕੀਤਾ। ਬੇਸਨ ਆਪਾਂ ਇਸ ਲਈ ਇਸਤੇਮਾਲ ਕੀਤਾ ਤਾਂ ਜੋ ਕਈ ਵਾਰੀ ਜਿਹੜੀ ਦਾਲ ਪਾਲਕ ਬਣਦੀ ਹੈ ਤਾਂ ਪਾਣੀ ਪਾਣੀ ਉਹਦਾ ਅਲੱਗ ਰਹਿ ਜਾਂਦਾ ਹੈ, ਤੇ ਇੱਕ ਚਮਚ ਬੇਸਨ ਪਾਉਣ ਦੇ ਨਾਲ ਜਿਹੜੀ ਦਾਲ ਪਾਲਕ ਹੈਗੀ ਉਸ ਦਾ ਪਾਣੀ ਅਲੱਗ ਨਹੀਂ ਰਹੇਗਾ, ਬਹੁਤ ਹੀ ਵਧੀਆ ਮੇਲ ਫੜਿਆ ਹੋਏਗਾ ਦਾਲ ਪਾਲਕ ਨੇ। ਤੇ ਜਿਹੜਾ ਬੇਸਨ ਹੈਗਾ ਪਿਆਜ਼ ਦੇ ਨਾਲ ਹੀ ਦੇਖੋ ਭੁੰਨਿਆ ਜਾ ਰਿਹਾ ਹੈ, ਤੇ ਪਿਆਜ਼ ਵੀ ਜਿਹੜਾ ਹੈਗਾ ਲਾਈਟ ਬਰਾਊਨ ਹੋ ਚੁੱਕਾ ਹੈ ਤੇ ਬੇਸਨ ਵੀ ਜਿਹੜਾ ਹੈਗਾ ਭੁੰਨਿਆ ਜਾ ਚੁੱਕਾ ਹੈ। ਤੁਸੀਂ ਵੀ ਬੇਸਨ ਜ਼ਰੂਰ ਪਾਇਓ, ਦਾਲ ਪਾਲਕ ਬਹੁਤ ਵਧੀਆ ਬਣੇਗੀ। ਤੇ ਹੁਣ ਇਸ ਸਟੇਜ ਤੇ ਆਪਾਂ ਇੱਕ ਟਮਾਟਰ, ਵੱਡਾ ਟਮਾਟਰ ਲੈ ਕੇ ਉਸ ਨੂੰ ਕੱਟ ਲਿੱਤਾ ਹੈ ਤੇ ਨਾਲ ਹੀ ਦੋ ਹਰੀਆਂ ਮਿਰਚਾਂ ਵੀ ਕੱਟ ਲਿੱਤੀਆਂ ਨੇ। ਜੇ ਤੁਸੀਂ ਜ਼ਿਆਦਾ ਸਪਾਈਸੀ ਸਬਜ਼ੀ ਖਾਣਾ ਚਾਹੁੰਦੇ ਹੋ ਤਾਂ ਮਿਰਚਾਂ ਦੀ ਕੁਆਂਟੀਟੀ ਜਿਹੜੀ ਹੈਗੀ ਹੈ ਤੁਸੀਂ ਵਧਾ ਸਕਦੇ ਹੋ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ 2 ਕੁ ਮਿੰਟ ਲਈ ਪਹਿਲਾਂ ਪਕਾ ਲਵਾਂਗੇ। ਤੇ 2 ਮਿੰਟ ਹੋ ਗਏ ਹੋਏ ਨੇ ਮੈਨੂੰ ਇਸ ਨੂੰ ਪਕਾਉਂਦੇ ਹੋਏ, ਤੇ ਇਸ ਦੇ ਵਿੱਚ ਥੋੜਾ ਜਿਹਾ ਨਮਕ ਆਪਾਂ ਹੋਰ ਪਾਵਾਂਗੇ। ਨਮਕ ਜ਼ਿਆਦਾ ਨਹੀਂ ਪਾਣਾ ਕਿਉਂਕਿ ਆਪਾਂ ਦਾਲ ਦੇ ਵਿੱਚ ਵੀ ਨਮਕ ਪਾਇਆ ਹੋਇਆ ਸੀ। ਨਮਕ ਇਸ ਲਈ ਪਾਇਆ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਜਲਦੀ ਗਲ ਜਾਣ। ਨਾਲ ਹੀ ਇੱਕ ਚਮਚ ਭਰ ਕੇ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਦਿੱਤਾ ਫਲੇਵਰ ਦੇ ਵਾਸਤੇ। ਤੇ ਹੁਣ ਟਮਾਟਰਾਂ ਨੂੰ ਗਲਾ ਲਵਾਂਗੇ। ਨਮਕ ਪਾਉਣ ਦੇ ਨਾਲ ਟਮਾਟਰ ਜਲਦੀ ਗਲ ਜਾਂਦੇ ਨੇ। ਤੇ ਤੁਸੀਂ ਦੇਖੋ, ਇੱਥੇ ਜਿਹੜੇ ਟਮਾਟਰ ਹੈਗੇ ਨੇ ਬਹੁਤ ਹੀ ਜਲਦੀ ਗਲਨੇ ਸ਼ੁਰੂ ਹੋ ਗਏ ਹੋਏ ਨੇ। ਆਪਾਂ ਟਮਾਟਰਾਂ ਨੂੰ ਵੀ 70% ਤੱਕ ਹੀ ਗਲਾਣਾ ਹੈ, ਬਹੁਤ ਜ਼ਿਆਦਾ ਮੈਸ਼ ਨਹੀਂ ਕਰਨਾ। ਤੇ 70% ਤੱਕ ਇੱਥੇ ਟਮਾਟਰ ਜਿਹੜੇ ਹੈਗੇ ਨੇ ਗਲ ਚੁੱਕੇ ਨੇ। ਤੇ ਹੁਣ ਇਸ ਦੇ ਵਿੱਚ ਜਿਹੜੀ ਆਪਾਂ ਪਾਲਕ ਕੱਟ ਕੇ ਰੱਖੀ ਹੋਈ ਹੈ ਇਹ ਪਾ ਦੇਵਾਂਗੇ। ਤੇ ਪਾਲਕ ਸਾਰੀ ਹੀ ਦੇਖੋ ਤੁਸੀਂ ਇੱਥੇ ਮੈਂ ਪਾ ਦਿੱਤੀ ਹੈ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਬਣਾਇਓ, ਬਹੁਤ ਵਧੀਆ ਸਬਜ਼ੀ ਬਣੇਗੀ। ਤੇ ਪਾਲਕ ਇੱਥੇ ਮੈਂ ਸਾਰੀ ਪਾ ਦਿੱਤੀ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਸਾਲੇ ਦੇ ਨਾਲ ਮਿਕਸ ਕਰ ਲਵਾਂਗੇ। ਪਾਲਕ ਨੂੰ ਗਲਦੇ ਹੋਏ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਪਾਲਕ ਜਿਹੜੀ ਹੈਗੀ ਹੈ ਬਹੁਤ ਹੀ ਛੇਤੀ ਗਲ ਜਾਂਦੀ ਹੈ। ਤੇ ਹੁਣ ਇਸ ਨੂੰ ਆਪਾਂ ਢੱਕ ਕੇ 3-4 ਮਿੰਟ ਲਈ ਲੋ ਮੀਡੀਅਮ ਫਲੇਮ ਤੇ ਪਕਾਵਾਂਗੇ। ਇਸ ਤੋਂ ਜ਼ਿਆਦਾ ਇਸ ਨੂੰ ਨਹੀਂ ਪਕਾਣਾ ਤੇ ਨਾ ਹੀ ਇਸ ਦੇ ਵਿੱਚ ਆਪਾਂ ਹਜੇ ਪਾਣੀ ਦਾ ਇਸਤੇਮਾਲ ਕਰਨਾ ਹੈ, ਕਿਉਂਕਿ ਪਾਲਕ ਦੇ ਵਿੱਚ ਬਹੁਤ ਜ਼ਿਆਦਾ ਮੋਇਸਚਰ ਹੁੰਦਾ ਹੈ ਤੇ ਪਾਲਕ ਜਲਦੀ ਪੱਕ ਜਾਂਦੀ ਹੈ। ਤੇ ਦੇਖੋ, 3-4 ਮਿੰਟ ਹੋ ਗਏ ਹੋਏ ਨੇ, ਪਾਲਕ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਗਲ ਚੁੱਕੀ ਹੋਈ ਹੈ।
ਇਹ ਦੇਖੋ, ਪਾਲਕ ਕਿੰਨੀ ਜ਼ਿਆਦਾ ਗਲ ਚੁੱਕੀ ਹੋਈ ਏ। ਆਪਾਂ ਜਦੋਂ ਪਾਲਕ ਇਸ ਦੇ ਵਿੱਚ ਪਾਈ ਸੀ ਤਾਂ ਇਹ ਬਰਤਨ ਉੱਪਰ ਤੱਕ ਭਰਿਆ ਹੋਇਆ ਸੀ, ਪਰ ਇਹ ਹੁਣ ਪੱਕ ਕੇ ਇਹਦੀ ਕੁਆਂਟੀਟੀ ਥੋੜ੍ਹੀ ਰਹਿ ਗਈ ਏ। ਤੇ ਹੁਣ ਇਸ ਦੇ ਵਿੱਚ ਆਪਾਂ ਜਿਹੜੀ ਦਾਲ ਬੋਇਲ ਕਰਕੇ ਰੱਖੀ ਹੋਈ ਏ, ਇਹ ਪਾ ਦੇਵਾਂਗੇ। ਤੇ ਦਾਲ ਸਾਰੀ ਹੀ ਦੇਖੋ ਤੁਸੀਂ ਇੱਥੇ ਮੈਂ ਪਾ ਦਿੱਤੀ ਏ। ਤੇ ਹੁਣ ਸਾਰੀ ਦਾਲ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਸਾਰੀਆਂ ਚੀਜ਼ਾਂ ਦੇਖੋ ਇੱਥੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ 1.5 ਗਲਾਸ ਪਾਣੀ ਦਾ ਹੋਰ ਐਡ ਕਰ ਦਿੱਤਾ ਹੋਇਆ। ਤੇ ਹੁਣ ਇਸ ਨੂੰ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਸ ਨੂੰ ਢੱਕ ਕੇ ਆਪਾਂ 5-6 ਮਿੰਟ ਲਈ ਪਕਾਵਾਂਗੇ, ਤਾਂ ਜੋ ਜਿਹੜੀ ਦਾਲ ਹੈਗੀ ਹੈ ਚੰਗੀ ਤਰ੍ਹਾਂ ਗਲ ਜਾਏ, ਕਿਉਂਕਿ ਦਾਲ ਨੂੰ ਆਪਾਂ ਚੰਗੀ ਤਰ੍ਹਾਂ ਨਹੀਂ ਪਕਾਇਆ ਹੋਇਆ ਸੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਹੋਇਆ ਤੇ ਹੁਣ ਇਸ ਤੇ ਢੱਕਣ ਲਗਾ ਕੇ 5-6 ਮਿੰਟ ਲਈ ਹੋਰ ਪਕਾ ਲਵਾਂਗੇ। ਤੇ ਫਲੇਮ ਆਪਾਂ ਲੋ ਮੀਡੀਅਮ ਹੀ ਰੱਖਣੀ ਹੈ, ਇਸ ਨੂੰ ਬਿਲਕੁਲ ਵੀ ਹਾਈ ਨਹੀਂ ਕਰਨਾ। ਤੇ 5-6 ਮਿੰਟ ਹੋ ਗਏ ਹੋਏ ਨੇ, ਹੁਣ ਆਪਾਂ ਢੱਕਣ ਉਠਾ ਕੇ ਦੇਖਦੇ ਹਾਂ। ਤੇ ਤੁਸੀਂ ਦੇਖੋ ਜਿਹੜੀ ਦਾਲ ਪਾਲਕ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕੀ ਹੋਈ ਹੈ। ਬਹੁਤ ਹੀ ਟੇਸਟੀ ਤੇ ਹੈਲਦੀ ਰੈਸਿਪੀ ਜਿਹੜੀ ਤਿਆਰ ਹੋ ਗਈ ਹੋਈ ਏ। ਪਰ ਇਸ ਦੇ ਉੱਪਰ ਆਪਾਂ ਇੱਕ ਹੋਰ ਤੜਕਾ ਲਗਾਵਾਂਗੇ, ਜਿਹਦੇ ਨਾਲ ਕਿ ਇਸ ਸਬਜ਼ੀ ਦਾ ਸਵਾਦ ਹੈਗਾ ਜਿਹੜਾ ਹੋਰ ਜ਼ਿਆਦਾ ਵਧੀਆ ਹੋ ਜਾਏਗਾ। ਤੇ ਹੁਣ ਇਸ ਦੇ ਉੱਪਰ ਆਪਾਂ ਇੱਕ ਹੋਰ ਤੜਕਾ ਲਗਾਵਾਂਗੇ। ਉਸ ਤੋਂ ਪਹਿਲਾਂ ਜਿਹੜੀ ਇਹ ਸਬਜ਼ੀ ਹੈਗੀ ਹੈ, ਇਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਨਿਕਾਲ ਲੈਂਦੇ ਹਾਂ। ਤੇ ਦਾਲ ਪਾਲਕ ਨੂੰ ਮੈਂ ਇੱਕ ਬਾਉਲ ਦੇ ਵਿੱਚ ਨਿਕਾਲ ਲਿੱਤਾ ਹੋਇਆ। ਹੁਣ ਇਸ ਦੇ ਉੱਪਰ ਇੱਕ ਤੜਕਾ ਲਗਾਵਾਂਗੇ, ਜਿਹਦੇ ਨਾਲ ਕਿ ਦਾਲ ਪਾਲਕ ਦਾ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਏਗਾ। ਤੇ ਇਹ ਤੜਕਾ ਲਗਾਉਣ ਦੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਪੈਨ ਜਿਹੜਾ ਹੈਗਾ ਗੈਸ ਤੇ ਰੱਖ ਲਵਾਂਗੇ। ਇਸ ਦੇ ਵਿੱਚ 1 ਚਮਚ ਭਰ ਕੇ ਦੇਸੀ ਘਿਓ ਦਾ ਪਾਵਾਂਗੇ। ਤੇ ਤੁਸੀਂ ਦੇਖੋ ਇੱਥੇ 1 ਚਮਚ ਭਰ ਕੇ ਮੈਂ ਦੇਸੀ ਘਿਓ ਦਾ ਪਾ ਦਿੱਤਾ ਹੈ। ਦੇਸੀ ਘਿਓ ਨਾਲ ਤਾਂ ਵੈਸੇ ਹੀ ਬਹੁਤ ਜ਼ਿਆਦਾ ਸਵਾਦ ਆਉਂਦਾ ਹੈ ਸਬਜ਼ੀ ਦਾ। ਤੇ ਜਿਵੇਂ ਹੀ ਘਿਓ ਜਿਹੜਾ ਹੈਗਾ ਮੈਲਟ ਹੋ ਜਾਏਗਾ ਤੇ ਗੈਸ ਦੀ ਫਲੇਮ ਆਪਾਂ ਬੰਦ ਕਰ ਦੇਣੀ ਹੈ। ਤੇ ਘਿਓ ਜਿਹੜਾ ਹੈਗਾ ਇੱਥੇ ਮੈਲਟ ਹੋ ਗਿਆ ਹੋਇਆ ਹੈ। ਤੁਸੀਂ ਦੇਖੋ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ। ਤੇ ਤੁਸੀਂ ਦੇਖੋ ਇੱਥੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤਾ ਹੈ। ਤੇ ਇਹ ਜਿਹੜਾ ਤੜਕਾ ਹੈਗਾ, ਇਸ ਨੂੰ ਆਪਾਂ ਹੁਣ ਦਾਲ ਪਾਲਕ ਦੇ ਉੱਪਰ ਪਾ ਦੇਵਾਂਗੇ। ਦਾਲ ਪਾਲਕ ਦੇ ਉੱਪਰ ਇਹ ਤੜਕਾ ਪਾਉਣ ਦੇ ਨਾਲ ਇਹ ਦੇਖਣ ਵਿੱਚ ਤਾਂ ਦੇਖੋ ਵਧੀਆ ਲੱਗੇਗੀ ਹੀ, ਪਰ ਖਾਣ ਦੇ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਤੇ ਹੈਲਦੀ ਟੇਸਟੀ ਰੈਸਿਪੀ ਤਿਆਰ ਹੋ ਚੁੱਕੀ ਹੋਈ ਏ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।